ਇਹਦਾ ਕਿ ਟੁੱਟਿਆ ਬੰਨ ਟੁੱਟਿਆ ਆ? ਹਾਂਜੀ, ਇਹ ਚੋਅ ਪਾਣੀ ਇਹਦਾ ਵਗਦਾ ਹੀ ਆ ਜਾਂ ਬੰਨ ਟੁੱਟਾ ਆ?
ਇਹ ਪਾਣੀ ਦਰਿਆ ਦਾ ਹੀ ਹੈ।
ਦਰਿਆ ਦਾ ਆ।
ਦਰਿਆ ਦਾ, ਇਹਦਾ ਮਤਲਬ ਨਹੀਂ ਮੰਡ ਪੂਰਾ ਹੀ ਘਿਰ ਰਿਹਾ ਹੈ।
ਅੱਛਾ।
ਇਹ ਜ਼ਮੀਨਾਂ ਲੱਤਾਂ ਰੜਾਉਣ ਜ਼ਮੀਨਾਂ ਦੇ ਮਕਾਨ ਢਾਹ ਰਹੇ।
ਅੱਛਾ।
ਸਾਰੇ ਹੀ ਖਿਲਰ ਗਿਆ ਪਾਣੀ ਜੀ।
ਅੱਛਾ, ਹਾਂਜੀ, ਠੀਕ ਹੈ।
ਇਹ ਹੋਰ ਨਹੀਂ, ਇਹ ਦਰਿਆ ਦਾ ਹੀ ਪਾਣੀ ਆ ਰਿਹਾ, ਇਸੀ ਦਰਿਆ ਦਾ ਇੱਕ ਤਰ੍ਹਾਂ ਦਾ।
ਠੀਕ। ਇਸ ਤੋਂ ਅੱਗੇ ਜ਼ਿਆਦਾ ਵੀ ਆ?
ਨਹੀਂ ਤੋਂ ਅੱਗੇ ਜ਼ਿਆਦਾ ਹੀ ਹੈ।
ਅੱਛਾ।
ਤੁਸੀਂ ਇੱਥੇ ਹੀ ਅੱਗੇ ਫਲ ਪਾਣੀ ਅੱਗੇ ਠੀਕ ਠਾਕ ਹੀ ਹੈ।
ਹਾਂਜੀ ਹਾਂਜੀ। ਠੀਕ ਆ। ਇੱਥੇ ਅੰਦਰ ਕਿਸੇ ਨੂੰ ਰਾਸ਼ਨ ਵਗੈਰਾ ਵੀ?
ਘਰਾਂ 'ਚ ਹੀ ਲੋਕ ਬੈਠੇ ਨੇ।
ਅੱਛਾ।
ਮੇਰਾ ਖੁਦ ਵਾਲੀ ਰਿਸ਼ਤੇਦਾਰੀ ਵੀ ਇੱਥੇ ਪਿੰਡ ਦਾ।
ਹਾਂਜੀ ਹਾਂਜੀ।
ਮੈਂ ਤਾਂ ਘਰ ਘਰ ਚੜ੍ਹ ਗਿਆ, ਇੱਥੇ ਤਾਂ ਦੂਜਾ ਵਾ ਘਰ ਘੱਟੋ ਘੱਟ ਛੇ ਸੌ ਫੁੱਟ ਪਾਣੀ ਆ।
ਠੀਕ ਇਹਨਾਂ ਕੋ ਬਾਹਰ ਨਾ ਨਿਕਲਦਾ ਹੋਵੇ, ਜਿੱਦਾਂ ਰਾਸ਼ਨ ਦੀ ਲੋੜ ਹੋਵੇ ਤਾਂ ਕੁਛ ਇੱਦਾਂ ਕਰ
ਇੱਦਾਂ ਦੇ ਘਰ ਹੈ ਜੀ ਸ਼ਾਇਦ।
ਹੈਗੇ ਵਿੱਚ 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 ਹੈਗੇ ਆ, ਵਿੱਚ
ਜ਼ਰੂਰਤਮੰਦ ਜਿਹੜਾ ਹੈਗਾ,
ਹਾਂਜੀ ਹਾਂਜੀ, ਹੈ ਜੀ।
ਵਿੱਚ ਹੈਗੇ ਆ।
ਜ਼ਰੂਰਤਮੰਦ ਜਿਹੜਾ ਹੈਗਾ ਤੇ ਉਹ।
ਜਿੱਦਾਂ ਹੁਣ ਇਹ ਘਰ ਹੈ, ਇਹ ਘਰ ਹੈ, ਇਹ ਪੰਜ ਚਾਰ ਘਰ ਹੈ, ਇਹਨਾਂ ਨੂੰ ਇਹ ਜ਼ਰੂਰਤ ਹੀ ਇਸ ਵੇਲੇ ਪਾਣੀ ਦੀ ਹੈ।
ਹਾਂਜੀ।
ਝੂਠਾ ਨੂੰ ਇਹਨਾਂ ਨੂੰ ਹੈ ਜ਼ਰੂਰਤ ਇਸ ਵੇਲੇ।
ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ।
ਉਹ ਦੇਖੋ ਜੀ ਬੇੜੀ।
ਹੂੰ।